ਇੱਕ ਬੇਹੱਦ ਹੀ ਹੈਰਾਨ ਕਰ ਦੇਣ ਵਾਲੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿਸ ਨੂੰ ਦੇਖ ਕੇ ਤੁਸੀਂ ਵੀ ਹੈਰਾਨ ਹੋ ਜਾਵੋਗੇ, ਸੋਚਣ ਦੇ ਵਿੱਚ ਮਜਬੂਰ ਹੋ ਜਾਵੋਗੇ ਕਿ ਕਿਸ ਤਰੀਕੇ ਦੇ ਨਾਲ ਇੱਕ ਪਰਿਵਾਰ ਆਪਣੇ ਪਰਿਵਾਰਕ ਮੈਂਬਰਾਂ ਦੀ ਜਿਹੜੀ ਹੈ ਪਰਿਵਾਰਕ ਮੈਂਬਰਾਂ ਦੀ ਅੰਤਿਮ ਸੰਸਕਾਰ ਜਿਹੜਾ ਕਿਸ ਹਾਲਾਤਾਂ 'ਚ ਕਰ ਰਿਹਾ। ਤਾਂ ਇਹ ਤਸਵੀਰਾਂ ਜਿਹੜੀਆਂ hamirpur ਤੋਂ ਸਾਹਮਣੇ ਆਈਆਂ ਨੇ। ਲਗਾਤਾਰ ਜਿਸ ਤਰੀਕੇ ਦੇ ਨਾਲ ਸੂਬੇ ਭਰ 'ਚ ਬਰਸਾਤ ਹੋ ਰਹੀ ਹੈ, ਪਹਾੜੀ ਇਲਾਕਿਆਂ 'ਚ ਬਰਸਾਤ ਹੋ ਰਹੀ ਹੈ, ਤਾਂ ਕਈ ਇਲਾਕੇ ਪ੍ਰਭਾਵਿਤ ਹੋਏ ਨੇ। ਤੇ ਗੱਲ ਕੀਤੀ ਜਾਵੇ ਪਹਾੜੀ ਇਲਾਕਿਆਂ ਦੇ ਵਿੱਚ, ਤਾਂ ਪਹਾੜੀ ਇਲਾਕਿਆਂ ਦੇ ਵਿੱਚ ਕਈ ਅਜਿਹੇ ਇਲਾਕੇ ਨੇ, ਨੀਵੇਂ ਇਲਾਕੇ ਨੇ ਜੋ ਕਿ ਪਾਣੀ ਦੇ ਵਿੱਚ ਤਬਦੀਲ ਹੋ ਗਏ ਨੇ। ਕਈ ਲੋਕ ਬੇਘਰ ਹੋ ਗਏ ਨੇ, ਕਈਆਂ ਪਾਣੀ ਪਹੁੰਚ ਗਿਆ ਤਾਂ ਕਈ ਲੋਕ ਜਿਹੜੇ ਆ ਗੁੰਮ ਹੀ ਹੋ ਗਏ ਨੇ ਇਸ ਪਾਣੀ ਦੇ ਵਿੱਚ। ਤਾਂ ਕਈ ਅਜਿਹੀ ਜਗ੍ਹਾ ਨੇ ਜਿਨ੍ਹਾਂ ਜਗ੍ਹਾ ਦੇ ਵਿੱਚ ਕਈ ਘਰ ਢਹਿ ਢੇਰੀ ਹੋ ਗਏ ਨੇ। ਤਾਂ ਇੱਕ ਹੈਰਾਨ ਕਰ ਦੇਣ ਵਾਲੀ ਇਹ ਤਸਵੀਰ ਸਾਹਮਣੇ ਹੀ ਨੇ, ਜਿਸ ਨੂੰ ਦੇਖ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਬਿਲਾਸਪੁਰ ਅਤੇ hamirpur ਦੀ ਸਰਹੱਦ ਤੇ ਸਥਿਤ ਭਾਲੂ ਪੁਲ ਨੇੜੇ ਇੱਕ ਅਨੋਖੀ ਘਟਨਾ ਸਾਹਮਣੇ ਆਈ, ਜਿੱਥੇ ਅੰਤਿਮ ਸੰਸਕਾਰ ਦੌਰਾਨ Shukra Khad ਦਾ ਪਾਣੀ ਚਿਤਾ ਤੱਕ ਪਹੁੰਚ ਗਿਆ। ਤਾਂ ਝੰਡੂਤਾ ਵਿਧਾਨ ਸਭਾ ਹਲਕੇ ਦੇ ਵਿੱਚ ਸਥਿਤ ਭਾਲੂ ਪੁਲ ਨੇੜੇ ਇੱਕ ਲਾਸ਼ ਦਾ ਸੰਸਕਾਰ ਕੀਤਾ ਜਾ ਰਿਹਾ ਸੀ। ਤਾਂ ਇਸੇ ਦੌਰਾਨ Shukra Khad ਦਾ ਤੇਜ਼ ਵਹਾਅ ਚਿਤਾ ਵੱਲ ਚਲਾ ਗਿਆ। ਤਾਂ ਪਾਣੀ ਦੇ ਤੇਜ਼ ਦਬਾਅ ਕਾਰਨ ਚਿਤਾ ਦੇ ਬੁਝਣ ਅਤੇ ਵਹਿ ਜਾਣ ਦਾ ਖਤਰਾ ਸੀ। ਤਾਂ ਸਥਾਨਕ ਲੋਕਾਂ ਨੇ ਤੁਰੰਤ ਕਾਰਵਾਈ ਕਰਦਿਆਂ ਜੇਸੀਬੀ ਮਸ਼ੀਨ ਨੂੰ ਮੌਕੇ ਤੇ ਬੁਲਾਇਆ ਅਤੇ ਸਭ ਤੋਂ ਪਹਿਲਾਂ ਜੇਸੀਬੀ ਦੀ ਮਦਦ ਦੇ ਨਾਲ ਚਿਤਾ ਦੇ ਆਲੇ ਦੁਆਲੇ ਇਕੱਠਾ ਹੋਇਆ ਮਲਬਾ ਹਟਾਇਆ। ਤਾਂ ਇਸ ਤੋਂ ਬਾਅਦ ਇੱਕ ਅਸਥਾਈ ਕੰਧ ਬਣਾ ਕੇ ਜਿਹੜਾ ਪਾਣੀ ਦੇ ਵਹਾਅ ਨੂੰ ਦੂਜੀ ਦਿਸ਼ਾ ਵੱਲ ਮੋੜ ਦਿੱਤਾ, ਤਾਂ ਜੋ ਜੋ ਚਿਤਾ ਚੱਲ ਰਹੀ ਹੈ ਤਾਂ ਉਸ ਨੂੰ ਕੋਈ ਨੁਕਸਾਨ ਨਾ ਪਹੁੰਚਾਇਆ ਜਾਵੇ, ਤਾਂ ਚਿਤਾ ਜਿਹੜੀ ਹੈ ਠੰਡੀ ਨਾ ਹੋਵੇ। ਤਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਚਾਰੋਂ ਪਾਸੇ ਪਾਣੀ ਹੀ ਪਾਣੀ ਨਜ਼ਰ ਆਉਂਦਾ ਹੋਵੇਗਾ। ਤਾਂ ਵਿਚਕਾਰ ਜਿਹੜੀ ਹੈ ਇੱਕ ਚਿਤਾ ਜਲ ਰਹੀ ਹੈ, ਤਾਂ ਜਿਸ ਨੂੰ ਬਚਾਉਣ ਦੇ ਲਈ ਪਰਿਵਾਰਕ ਮੈਂਬਰਾਂ ਦੇ ਵੱਲੋਂ ਸਭ ਤੋਂ ਪਹਿਲਾਂ ਜੇਸੀਬੀ ਬੁਲਾਈ ਗਈ ਹੈ। ਤਾਂ ਜੇਸੀਬੀ ਦੇ ਨਾਲ ਚਿਤਾ ਦੇ ਆਲੇ ਦੁਆਲੇ ਜਿਹੜੀ ਹੈ ਮਲਬਾ ਇਕੱਠਾ ਹੋਇਆ ਸੀਗਾ, ਉਸ ਨੂੰ ਹਟਾਇਆ ਗਿਆ। ਤਾਂ ਨਾਲ ਦੀ ਨਾਲ ਇੱਕ ਕੰਧ ਵੀ ਬਣਾਈ ਗਈ ਹੈ, ਤਾਂ ਜੋ ਤੇਜ਼ ਪਾਣੀ ਦੇ ਵਹਾਅ ਦੇ ਨਾਲ ਜਿਹੜਾ ਚਿਤਾ ਜਲ ਰਹੀ ਹੈ ਉਹ ਕਿਤੇ ਪਾਣੀ ਦੇ ਵਿੱਚ ਵਹਿ ਕੇ ਚਲਾ ਜਾਵੇ ਤਾਂ ਚਿਤਾ ਜਿਹੜੀ ਅੱਗ ਲੱਗੀ ਹੈ ਉਹ ਬੁੱਝ ਨਾ। ਇਸ ਤਰੀਕੇ ਦੇ ਨਾਲ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਪਰਿਵਾਰਕ ਮੈਂਬਰਾਂ ਦੇ ਵੱਲੋਂ ਜੱਦੋ ਜਹਿਦ ਲੱਗੀ ਹੋਈ ਹੈ, ਤਾਂ ਜੋ ਜਿਸ ਤਰੀਕੇ ਨਾਲ ਚਿਤਾ ਜਲ ਰਹੀ ਹੈ ਉਸ ਨੂੰ ਬੁੱਝਣ ਨਾ ਦਿੱਤਾ ਜਾਵੇ। ਤਾਂ ਸਾਰਾ ਪਰਿਵਾਰ ਉੱਥੇ ਮੌਕੇ 'ਤੇ ਇਕੱਠਾ ਹੋਇਆ। ਤਾਂ ਨਾਲ ਦੀ ਨਾਲ ਜੇਸੀਬੀ ਮੌਕੇ 'ਤੇ ਬੁਲਾਈ ਗਈ ਹੈ ਤਾਂ ਜੋ ਉਸ 'ਤੇ ਕੰਧ ਕੀਤੀ ਜਾਵੇ। ਤਾਂ ਕੰਧ ਕਰਨ ਦੇ ਨਾਲ ਜਿਹੜੀ ਆ ਪਾਣੀ ਦਾ ਵਹਾਅ ਸੀਗਾ ਚਿਤਾ ਵੱਲ, ਉਸ ਨੂੰ ਦੂਸਰੀ ਦਿਸ਼ਾ ਵੱਲ ਜਿਹੜਾ ਆ ਮੋੜ ਦਿੱਤਾ ਆ।
ਇੱਕ ਬੇਹੱਦ ਹੀ ਹੈਰਾਨ ਕਰ ਦੇਣ ਵਾਲੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿਸ ਨੂੰ ਦੇਖ ਕੇ ਤੁਸੀਂ ਵੀ ਹੈਰਾਨ ਹੋ ਜਾਵੋਗੇ, ਸੋਚਣ ਦੇ ਵਿੱਚ ਮਜਬੂਰ ਹੋ ਜਾਵੋਗੇ ਕਿ ਕਿਸ ਤਰੀਕੇ ਦੇ ਨਾਲ ਇੱਕ ਪਰਿਵਾਰ ਆਪਣੇ ਪਰਿਵਾਰਕ ਮੈਂਬਰਾਂ ਦੀ ਜਿਹੜੀ ਹੈ ਪਰਿਵਾਰਕ ਮੈਂਬਰਾਂ ਦੀ ਅੰਤਿਮ ਸੰਸਕਾਰ ਜਿਹੜਾ ਕਿਸ ਹਾਲਾਤਾਂ 'ਚ ਕਰ ਰਿਹਾ। ਤਾਂ ਇਹ ਤਸਵੀਰਾਂ ਜਿਹੜੀਆਂ hamirpur ਤੋਂ ਸਾਹਮਣੇ ਆਈਆਂ ਨੇ। ਲਗਾਤਾਰ ਜਿਸ ਤਰੀਕੇ ਦੇ ਨਾਲ ਸੂਬੇ ਭਰ 'ਚ ਬਰਸਾਤ ਹੋ ਰਹੀ ਹੈ, ਪਹਾੜੀ ਇਲਾਕਿਆਂ 'ਚ ਬਰਸਾਤ ਹੋ ਰਹੀ ਹੈ, ਤਾਂ ਕਈ ਇਲਾਕੇ ਪ੍ਰਭਾਵਿਤ ਹੋਏ ਨੇ। ਤੇ ਗੱਲ ਕੀਤੀ ਜਾਵੇ ਪਹਾੜੀ ਇਲਾਕਿਆਂ ਦੇ ਵਿੱਚ, ਤਾਂ ਪਹਾੜੀ ਇਲਾਕਿਆਂ ਦੇ ਵਿੱਚ ਕਈ ਅਜਿਹੇ ਇਲਾਕੇ ਨੇ, ਨੀਵੇਂ ਇਲਾਕੇ ਨੇ ਜੋ ਕਿ ਪਾਣੀ ਦੇ ਵਿੱਚ ਤਬਦੀਲ ਹੋ ਗਏ ਨੇ। ਕਈ ਲੋਕ ਬੇਘਰ ਹੋ ਗਏ ਨੇ, ਕਈਆਂ ਦੇ ਘਰਾਂ ਤੱਕ ਪਾਣੀ ਪਹੁੰਚ ਗਿਆ, ਤਾਂ ਕਈ ਲੋਕ ਜਿਹੜੇ ਆ ਗੁੰਮ ਹੀ ਹੋ ਗਏ ਨੇ ਇਸ ਪਾਣੀ ਦੇ ਵਿੱਚ। ਤਾਂ ਕਈ ਅਜਿਹੀ ਜਗ੍ਹਾ ਨੇ ਜਿਨ੍ਹਾਂ ਜਗ੍ਹਾ ਦੇ ਵਿੱਚ ਕਈ ਘਰ ਢਹਿ ਢੇਰੀ ਹੋ ਗਏ ਨੇ। ਤਾਂ ਇੱਕ ਹੈਰਾਨ ਕਰ ਦੇਣ ਵਾਲੀ ਇਹ ਤਸਵੀਰ ਸਾਹਮਣੇ ਹੀ ਨੇ, ਜਿਸ ਨੂੰ ਦੇਖ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਬਿਲਾਸਪੁਰ ਅਤੇ hamirpur ਦੀ ਸਰਹੱਦ ਤੇ ਸਥਿਤ ਭਾਲੂ ਪੁਲ ਨੇੜੇ ਇੱਕ ਅਨੋਖੀ ਘਟਨਾ ਸਾਹਮਣੇ ਆਈ, ਜਿੱਥੇ ਅੰਤਿਮ ਸੰਸਕਾਰ ਦੌਰਾਨ Shukra Khad ਦਾ ਪਾਣੀ ਚਿਤਾ ਤੱਕ ਪਹੁੰਚ ਗਿਆ। ਤਾਂ ਝੰਡੂਤਾ ਵਿਧਾਨ ਸਭਾ ਹਲਕੇ ਦੇ ਵਿੱਚ ਸਥਿਤ ਭਾਲੂ ਪੁਲ ਨੇੜੇ ਇੱਕ ਲਾਸ਼ ਦਾ ਸੰਸਕਾਰ ਕੀਤਾ ਜਾ ਰਿਹਾ ਸੀ। ਤਾਂ ਇਸੇ ਦੌਰਾਨ Shukra Khad ਦਾ ਤੇਜ਼ ਵਹਾਅ ਚਿਤਾ ਵੱਲ ਚਲਾ ਗਿਆ। ਤਾਂ ਪਾਣੀ ਦੇ ਤੇਜ਼ ਦਬਾਅ ਕਾਰਨ ਚਿਤਾ ਦੇ ਬੁਝਣ ਅਤੇ ਵਹਿ ਜਾਣ ਦਾ ਖਤਰਾ ਸੀ। ਤਾਂ ਸਥਾਨਕ ਲੋਕਾਂ ਨੇ ਤੁਰੰਤ ਕਾਰਵਾਈ ਕਰਦਿਆਂ ਜੇਸੀਬੀ ਮਸ਼ੀਨ ਨੂੰ ਮੌਕੇ ਤੇ ਬੁਲਾਇਆ ਅਤੇ ਸਭ ਤੋਂ ਪਹਿਲਾਂ ਜੇਸੀਬੀ ਦੀ ਮਦਦ ਦੇ ਨਾਲ ਚਿਤਾ ਦੇ ਆਲੇ ਦੁਆਲੇ ਇਕੱਠਾ ਹੋਇਆ ਮਲਬਾ ਹਟਾਇਆ। ਤਾਂ ਇਸ ਤੋਂ ਬਾਅਦ ਇੱਕ ਅਸਥਾਈ ਕੰਧ ਬਣਾ ਕੇ ਜਿਹੜਾ ਪਾਣੀ ਦੇ ਵਹਾਅ ਨੂੰ ਦੂਜੀ ਦਿਸ਼ਾ ਵੱਲ ਮੋੜ ਦਿੱਤਾ, ਤਾਂ ਜੋ ਜੋ ਚਿਤਾ ਚੱਲ ਰਹੀ ਹੈ ਤਾਂ ਉਸ ਨੂੰ ਕੋਈ ਨੁਕਸਾਨ ਨਾ ਪਹੁੰਚਾਇਆ ਜਾਵੇ, ਤਾਂ ਚਿਤਾ ਜਿਹੜੀ ਹੈ ਠੰਡੀ ਨਾ ਹੋਵੇ। ਤਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਚਾਰੋਂ ਪਾਸੇ ਪਾਣੀ ਹੀ ਪਾਣੀ ਨਜ਼ਰ ਆਉਂਦਾ ਹੋਵੇਗਾ। ਤਾਂ ਵਿਚਕਾਰ ਜਿਹੜੀ ਹੈ ਇੱਕ ਚਿਤਾ ਜਲ ਰਹੀ ਹੈ, ਤਾਂ ਜਿਸ ਨੂੰ ਬਚਾਉਣ ਦੇ ਲਈ ਪਰਿਵਾਰਕ ਮੈਂਬਰਾਂ ਦੇ ਵੱਲੋਂ ਸਭ ਤੋਂ ਪਹਿਲਾਂ ਜੇਸੀਬੀ ਬੁਲਾਈ ਗਈ ਹੈ। ਤਾਂ ਜੇਸੀਬੀ ਦੇ ਨਾਲ ਚਿਤਾ ਦੇ ਆਲੇ ਦੁਆਲੇ ਜਿਹੜੀ ਹੈ ਮਲਬਾ ਇਕੱਠਾ ਹੋਇਆ ਸੀਗਾ, ਉਸ ਨੂੰ ਹਟਾਇਆ ਗਿਆ। ਤਾਂ ਨਾਲ ਦੀ ਨਾਲ ਇੱਕ ਕੰਧ ਵੀ ਬਣਾਈ ਗਈ ਹੈ, ਤਾਂ ਜੋ ਤੇਜ਼ ਪਾਣੀ ਦੇ ਵਹਾਅ ਦੇ ਨਾਲ ਜਿਹੜਾ ਚਿਤਾ ਜਲ ਰਹੀ ਹੈ। ਹਾਂ, ਇਸ ਤਰੀਕੇ ਦੇ ਨਾਲ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਪਰਿਵਾਰਕ ਮੈਂਬਰਾਂ ਦੇ ਵੱਲੋਂ ਜੱਦੋ ਜਹਿਦ ਲੱਗੀ ਹੋਈ ਹੈ, ਤਾਂ ਜੋ ਜਿਸ ਤਰੀਕੇ ਨਾਲ ਚਿਤਾ ਚੱਲ ਰਹੀ ਹੈ ਉਸ ਨੂੰ ਬੁੱਝਣ ਨਾ ਦਿੱਤਾ ਜਾਵੇ। ਤਾਂ ਸਾਰਾ ਪਰਿਵਾਰ ਉੱਥੇ ਮੌਕੇ 'ਤੇ ਇਕੱਠਾ ਹੋਇਆ, ਤਾਂ ਨਾਲ ਦੀ ਨਾਲ ਜੇਸੀਬੀ ਮੌਕੇ 'ਤੇ ਬੁਲਾਈ ਗਈ ਹੈ, ਤਾਂ ਜੋ ਉਸ 'ਤੇ ਕੰਧ ਕੀਤੀ ਜਾਵੇ। ਤਾਂ ਕੰਧ ਕਰਨ ਦੇ ਨਾਲ ਜਿਹੜੀ ਆ ਪਾਣੀ ਦਾ ਵਹਾਅ ਸੀਗਾ ਚਿਤਾ ਵੱਲ, ਉਸ ਨੂੰ ਦੂਸਰੀ ਦਿਸ਼ਾ ਵੱਲ ਜਿਹੜਾ ਆ ਮੋੜ ਦਿੱਤਾ ਆ। ਇੱਕ ਬੇਹੱਦ ਹੀ ਹੈਰਾਨ ਕਰ ਦੇਣ ਵਾਲੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿਸ ਨੂੰ ਦੇਖ ਕੇ ਤੁਸੀਂ ਵੀ ਹੈਰਾਨ ਹੋ ਜਾਵੋਗੇ, ਸੋਚਣ ਦੇ ਵਿੱਚ ਮਜਬੂਰ ਹੋ ਜਾਵੋਗੇ ਕਿ ਕਿਸ ਤਰੀਕੇ ਦੇ ਨਾਲ ਇੱਕ ਪਰਿਵਾਰ ਆਪਣੇ ਪਰਿਵਾਰਕ ਮੈਂਬਰਾਂ ਦੀ ਜਿਹੜੀ ਹੈ ਪਰਿਵਾਰਕ ਮੈਂਬਰਾਂ ਦੀ ਅੰਤਿਮ ਸੰਸਕਾਰ ਜਿਹੜਾ ਕਿਸ ਹਾਲਾਤਾਂ 'ਚ ਕਰ ਰਿਹਾ। ਤਾਂ ਇਹ ਤਸਵੀਰਾਂ ਜਿਹੜੀਆਂ hamirpur ਤੋਂ ਸਾਹਮਣੇ ਆਈਆਂ ਨੇ। ਲਗਾਤਾਰ ਜਿਸ ਤਰੀਕੇ ਨਾਲ ਸੂਬੇ ਭਰ 'ਚ ਬਰਸਾਤ ਹੋ ਰਹੀ ਹੈ, ਪਹਾੜੀ ਇਲਾਕਿਆਂ 'ਚ ਬਰਸਾਤ ਹੋ ਰਹੀ ਹੈ, ਤਾਂ ਕਈ ਇਲਾਕੇ ਪ੍ਰਭਾਵਿਤ ਹੋਏ ਨੇ। ਤੇ ਗੱਲ ਕੀਤੀ ਜਾਵੇ ਪਹਾੜੀ ਇਲਾਕਿਆਂ ਦੇ ਵਿੱਚ, ਤਾਂ ਪਹਾੜੀ ਇਲਾਕਿਆਂ ਦੇ ਵਿੱਚ ਕਈ ਅਜਿਹੇ ਇਲਾਕੇ ਨੇ, ਨੀਵੇਂ ਇਲਾਕੇ ਨੇ ਜੋ ਕਿ ਪਾਣੀ ਦੇ ਵਿੱਚ ਤਬਦੀਲ ਹੋ ਗਏ ਨੇ। ਕਈ ਲੋਕ ਬੇਘਰ ਹੋ ਗਏ ਨੇ, ਕਈਆਂ ਦੇ ਘਰਾਂ ਤੱਕ ਪਾਣੀ ਪਹੁੰਚ ਗਿਆ, ਤਾਂ ਕਈ ਲੋਕ ਜਿਹੜੇ ਆ ਗੁੰਮ ਹੀ ਹੋ ਗਏ ਨੇ ਇਸ ਪਾਣੀ ਦੇ ਵਿੱਚ। ਤਾਂ ਕਈ ਅਜਿਹੀ ਜਗ੍ਹਾ ਨੇ ਜਿਨ੍ਹਾਂ ਜਗ੍ਹਾ ਦੇ ਵਿੱਚ ਕਈ ਘਰ ਢਹਿ ਢੇਰੀ ਹੋ ਗਏ ਨੇ। ਤਾਂ ਇੱਕ ਹੈਰਾਨ ਕਰ ਦੇਣ ਵਾਲੀ ਇਹ ਤਸਵੀਰ ਸਾਹਮਣੇ ਹੀ ਨੇ, ਜਿਸ ਨੂੰ ਦੇਖ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਬਿਲਾਸਪੁਰ ਅਤੇ hamirpur ਦੀ ਸਰਹੱਦ ਤੇ ਸਥਿਤ ਭਾਲੂ ਪੁਲ ਨੇੜੇ ਇੱਕ ਅਨੋਖੀ ਘਟਨਾ ਸਾਹਮਣੇ ਆਈ, ਜਿੱਥੇ ਅੰਤਿਮ ਸੰਸਕਾਰ ਦੌਰਾਨ Shukra Khad ਦਾ ਪਾਣੀ ਚਿਤਾ ਤੱਕ ਪਹੁੰਚ ਗਿਆ। ਤਾਂ ਝੰਡੂਤਾ ਵਿਧਾਨ ਸਭਾ ਹਲਕੇ ਦੇ ਵਿੱਚ ਸਥਿਤ ਭਾਲੂ ਪੁਲ ਨੇੜੇ ਇੱਕ ਲਾਸ਼ ਦਾ ਸੰਸਕਾਰ ਕੀਤਾ ਜਾ ਰਿਹਾ ਸੀ, ਤਾਂ ਇਸੇ ਦੌਰਾਨ Shukra Khad ਦਾ ਤੇਜ਼ ਵਹਾਅ ਚਿਤਾ ਵੱਲ ਚਲਾ ਗਿਆ। ਤਾਂ ਪਾਣੀ ਦੇ ਤੇਜ਼ ਦਬਾਅ ਕਾਰਨ ਚਿਤਾ ਦੇ ਬੁਝਣ ਅਤੇ ਵਹਿ ਜਾਣ ਦਾ ਖਤਰਾ ਸੀ। ਤਾਂ ਸਥਾਨਕ ਲੋਕਾਂ ਨੇ ਤੁਰੰਤ ਕਾਰਵਾਈ ਕਰਦਿਆਂ ਜੇਸੀਬੀ ਮਸ਼ੀਨ ਨੂੰ ਮੌਕੇ ਤੇ ਬੁਲਾਇਆ ਅਤੇ ਸਭ ਤੋਂ ਪਹਿਲਾਂ ਜੇਸੀਬੀ ਦੀ ਮਦਦ ਦੇ ਨਾਲ ਚਿਤਾ ਦੇ ਆਲੇ ਦੁਆਲੇ ਇਕੱਠਾ ਹੋਇਆ ਮਲਬਾ ਹਟਾਇਆ। ਤਾਂ ਇਸ ਤੋਂ ਬਾਅਦ ਇੱਕ ਅਸਥਾਈ ਕੰਧ ਬਣਾ ਕੇ ਜਿਹੜਾ ਪਾਣੀ ਦੇ ਵਹਾਅ ਨੂੰ ਦੂਜੀ ਦਿਸ਼ਾ ਵੱਲ ਮੋੜ ਦਿੱਤਾ, ਤਾਂ ਜੋ ਜੋ ਚਿਤਾ ਚੱਲ ਰਹੀ ਹੈ ਤਾਂ ਉਸ ਨੂੰ ਕੋਈ ਨੁਕਸਾਨ ਨਾ ਪਹੁੰਚਾਇਆ ਜਾਵੇ, ਤਾਂ ਚਿਤਾ ਜਿਹੜੀ ਹੈ ਠੰਡੀ ਨਾ ਹੋਵੇ। ਤਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਚਾਰੋਂ ਪਾਸੇ ਪਾਣੀ ਹੀ ਪਾਣੀ ਨਜ਼ਰ ਆਉਂਦਾ ਹੋਵੇਗਾ। ਤਾਂ ਵਿਚਕਾਰ ਜਿਹੜੀ ਹੈ ਇੱਕ ਚਿਤਾ ਜਲ ਰਹੀ ਹੈ, ਤਾਂ ਜਿਸ ਨੂੰ ਬਚਾਉਣ ਦੇ ਲਈ ਪਰਿਵਾਰਕ ਮੈਂਬਰਾਂ ਦੇ ਵੱਲੋਂ ਸਭ ਤੋਂ ਪਹਿਲਾਂ ਜੇਸੀਬੀ ਬੁਲਾਈ ਗਈ ਹੈ। ਤਾਂ ਜੇਸੀਬੀ ਦੇ ਨਾਲ ਚਿਤਾ ਦੇ ਆਲੇ ਦੁਆਲੇ ਜਿਹੜੀ ਹੈ ਮਲਬਾ ਇਕੱਠਾ ਹੋਇਆ ਸੀਗਾ, ਉਸ ਨੂੰ ਹਟਾਇਆ ਗਿਆ। ਤਾਂ ਨਾਲ ਦੀ ਨਾਲ ਇੱਕ ਕੰਧ ਵੀ ਬਣਾਈ ਗਈ ਹੈ, ਤਾਂ ਜੋ ਤੇਜ਼ ਪਾਣੀ ਦੇ ਵਹਾਅ ਦੇ ਨਾਲ ਜਿਹੜਾ ਚਿਤਾ ਜਲ ਰਹੀ ਹੈ ਉਹ ਕਿਤੇ ਪਾਣੀ ਦੇ ਵਿੱਚ ਵਹਿ ਕੇ ਚਲਾ ਜਾਵੇ, ਤਾਂ ਚਿਤਾ ਜਿਹੜੀ ਅੱਗ ਲੱਗੀ ਹੈ ਉਹ ਬੁੱਝ ਨਾ। ਇਸ ਤਰੀਕੇ ਦੇ ਨਾਲ ਤੁਸੀਂ ਦੇਖ ਸਕਦੇ ਹੋ ਕਿ ਇਸ ਤਰੀਕੇ ਦੇ ਨਾਲ ਪਰਿਵਾਰਕ ਮੈਂਬਰਾਂ ਦੇ ਵੱਲੋਂ ਜੱਦੋ ਜਹਿਦ ਲੱਗੀ ਹੋਈ ਹੈ, ਤਾਂ ਜੋ ਜਿਸ ਤਰੀਕੇ ਨਾਲ ਚਿਤਾ ਚੱਲ ਰਹੀ ਹੈ ਉਸ ਨੂੰ ਬੁੱਝਣ ਨਾ ਦਿੱਤਾ ਜਾਵੇ। ਤਾਂ ਸਾਰਾ ਪਰਿਵਾਰ ਉੱਥੇ ਮੌਕੇ ਤੇ ਇਕੱਠਾ ਹੋਇਆ, ਤਾਂ ਨਾਲ ਦੀ ਨਾਲ ਜੇਸੀਬੀ ਮੌਕੇ ਤੇ ਬੁਲਾਈ ਗਈ ਹੈ, ਤਾਂ ਜੋ ਉਸ ਤੇ ਕੰਧ ਕੀਤੀ ਜਾਵੇ। ਤਾਂ ਕੰਧ ਕਰਨ ਦੇ ਨਾਲ ਜਿਹੜੀ ਆ ਪਾਣੀ ਦਾ ਵਹਾਅ ਸੀਗਾ ਚਿਤਾ ਵੱਲ, ਉਸ ਨੂੰ ਦੂਸਰੀ ਦਿਸ਼ਾ ਵੱਲ ਜਿਹੜਾ ਆ ਮੋੜ ਦਿੱਤਾ ਆ। ਇੱਕ ਬੇਹੱਦ ਹੀ ਹੈਰਾਨ ਕਰ ਦੇਣ ਵਾਲੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿਸ ਨੂੰ ਦੇਖ ਕੇ ਤੁਸੀਂ ਵੀ ਹੈਰਾਨ ਹੋ ਜਾਵੋਗੇ, ਸੋਚਣ ਦੇ ਵਿੱਚ ਮਜਬੂਰ ਹੋ ਜਾਵੋਗੇ ਕਿ ਕਿਸ ਤਰੀਕੇ ਦੇ ਨਾਲ ਇੱਕ ਪਰਿਵਾਰ ਆਪਣੇ ਪਰਿਵਾਰਕ ਮੈਂਬਰਾਂ ਦੀ ਜਿਹੜੀ ਹੈ ਪਰਿਵਾਰਕ ਮੈਂਬਰਾਂ ਦੀ ਅੰਤਿਮ ਸੰਸਕਾਰ ਜਿਹੜਾ ਕਿਸ ਹਾਲਾਤਾਂ 'ਚ ਕਰ ਰਿਹਾ। ਤਾਂ ਇਹ ਤਸਵੀਰਾਂ ਜਿਹੜੀਆਂ hamirpur ਤੋਂ ਸਾਹਮਣੇ ਆਈਆਂ ਨੇ। ਲਗਾਤਾਰ ਜਿਸ ਤਰੀਕੇ ਦੇ ਨਾਲ ਸੂਬੇ ਭਰ 'ਚ ਬਰਸਾਤ ਹੋ ਰਹੀ ਹੈ, ਪਹਾੜੀ ਇਲਾਕਿਆਂ 'ਚ ਬਰਸਾਤ ਹੋ ਰਹੀ ਹੈ, ਤਾਂ ਕਈ ਇਲਾਕੇ ਪ੍ਰਭਾਵਿਤ ਹੋਏ ਨੇ। ਤੇ ਗੱਲ ਕੀਤੀ ਜਾਵੇ ਪਹਾੜੀ ਇਲਾਕਿਆਂ ਦੇ ਵਿੱਚ, ਤਾਂ ਪਹਾੜੀ ਇਲਾਕਿਆਂ ਦੇ ਵਿੱਚ ਕਈ ਅਜਿਹੇ ਇਲਾਕੇ ਨੇ, ਨੀਵੇਂ ਇਲਾਕੇ ਨੇ ਜੋ ਕਿ ਪਾਣੀ ਦੇ ਵਿੱਚ ਤਬਦੀਲ ਹੋ ਗਏ ਨੇ। ਕਈ ਲੋਕ ਬੇਘਰ ਹੋ ਗਏ ਨੇ, ਕਈਆਂ ਦੇ ਘਰਾਂ ਤੱਕ ਪਾਣੀ ਪਹੁੰਚ ਗਿਆ, ਤਾਂ ਕਈ ਲੋਕ ਜਿਹੜੇ ਆ ਗੁੰਮ ਹੀ ਹੋ ਗਏ ਨੇ ਇਸ ਪਾਣੀ ਦੇ ਵਿੱਚ। ਤਾਂ ਕਈ ਅਜਿਹੀ ਜਗ੍ਹਾ ਨੇ ਜਿਨ੍ਹਾਂ ਜਗ੍ਹਾ ਦੇ ਵਿੱਚ ਕਈ ਘਰ ਢਹਿ ਢੇਰੀ ਹੋ ਗਏ ਨੇ। ਤਾਂ ਇੱਕ ਹੈਰਾਨ ਕਰ ਦੇਣ ਵਾਲੀ ਇਹ ਤਸਵੀਰ ਸਾਹਮਣੇ ਹੀ ਨੇ, ਜਿਸ ਨੂੰ ਦੇਖ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਬਿਲਾਸਪੁਰ ਅਤੇ hamirpur ਦੀ ਸਰਹੱਦ ਤੇ ਸਥਿਤ ਭਾਲੂ ਪੁਲ ਨੇੜੇ ਇੱਕ ਅਨੋਖੀ ਘਟਨਾ ਸਾਹਮਣੇ ਆਈ, ਜਿੱਥੇ ਅੰਤਿਮ ਸੰਸਕਾਰ ਦੌਰਾਨ Shukra Khad ਦਾ ਪਾਣੀ ਚਿਤਾ ਤੱਕ ਪਹੁੰਚ ਗਿਆ। ਤਾਂ ਝੰਡੂਤਾ ਵਿਧਾਨ ਸਭਾ ਹਲਕੇ ਦੇ ਵਿੱਚ ਸਥਿਤ ਭਾਲੂ ਪੁਲ ਨੇੜੇ ਇੱਕ ਲਾਸ਼ ਦਾ ਸੰਸਕਾਰ ਕੀਤਾ ਜਾ ਰਿਹਾ ਸੀ। ਤਾਂ ਇਸੇ ਦੌਰਾਨ Shukra Khad ਦਾ ਤੇਜ਼ ਵਹਾਅ ਚਿਤਾ ਵੱਲ ਚਲਾ ਗਿਆ। ਤਾਂ ਪਾਣੀ ਦੇ ਤੇਜ਼ ਦਬਾਅ ਕਾਰਨ ਚਿਤਾ ਦੇ ਬੁਝਣ ਅਤੇ ਵਹਿ ਜਾਣ ਦਾ ਖਤਰਾ ਸੀ। ਤਾਂ ਸਥਾਨਕ ਲੋਕਾਂ ਨੇ ਤੁਰੰਤ ਕਾਰਵਾਈ ਕਰਦਿਆਂ ਜੇਸੀਬੀ ਮਸ਼ੀਨ ਨੂੰ ਮੌਕੇ ਤੇ ਬੁਲਾਇਆ ਅਤੇ ਸਭ ਤੋਂ ਪਹਿਲਾਂ ਜੇਸੀਬੀ ਦੀ ਮਦਦ ਦੇ ਨਾਲ ਚਿਤਾ ਦੇ ਆਲੇ ਦੁਆਲੇ ਇਕੱਠਾ ਹੋਇਆ ਮਲਬਾ ਹਟਾਇਆ। ਤਾਂ ਇਸ ਤੋਂ ਬਾਅਦ ਇੱਕ ਅਸਥਾਈ ਕੰਧ ਬਣਾ ਕੇ ਜਿਹੜਾ ਪਾਣੀ ਦੇ ਵਹਾਅ ਨੂੰ ਦੂਜੀ ਦਿਸ਼ਾ ਵੱਲ ਮੋੜ ਦਿੱਤਾ, ਤਾਂ ਜੋ ਜੋ ਚਿਤਾ ਚੱਲ ਰਹੀ ਹੈ ਤਾਂ ਉਸ ਨੂੰ ਕੋਈ ਨੁਕਸਾਨ ਨਾ ਪਹੁੰਚਾਇਆ ਜਾਵੇ, ਤਾਂ ਚਿਤਾ ਜਿਹੜੀ ਹੈ ਠੰਡੀ ਨਾ ਹੋਵੇ। ਤਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਚਾਰੋਂ ਪਾਸੇ ਪਾਣੀ ਹੀ ਪਾਣੀ ਨਜ਼ਰ ਆਉਂਦਾ ਹੋਵੇਗਾ। ਤਾਂ ਵਿਚਕਾਰ ਜਿਹੜੀ ਹੈ ਇੱਕ ਚਿਤਾ ਜਲ ਰਹੀ ਹੈ, ਤਾਂ ਜਿਸ ਨੂੰ ਬਚਾਉਣ ਦੇ ਲਈ ਪਰਿਵਾਰਕ ਮੈਂਬਰਾਂ ਦੇ ਵੱਲੋਂ ਸਭ ਤੋਂ ਪਹਿਲਾਂ ਜੇਸੀਬੀ ਬੁਲਾਈ ਗਈ ਹੈ। ਤਾਂ ਜੇਸੀਬੀ ਦੇ ਨਾਲ ਚਿਤਾ ਦੇ ਆਲੇ ਦੁਆਲੇ ਜਿਹੜੀ ਹੈ ਮਲਬਾ ਇਕੱਠਾ ਹੋਇਆ ਸੀਗਾ, ਉਸ ਨੂੰ ਹਟਾਇਆ ਗਿਆ। ਤਾਂ ਨਾਲ ਦੀ ਨਾਲ ਇੱਕ ਕੰਧ ਵੀ ਬਣਾਈ ਗਈ ਹੈ, ਤਾਂ ਜੋ ਤੇਜ਼ ਪਾਣੀ ਦੇ ਵਹਾਅ ਦੇ ਨਾਲ ਜਿਹੜਾ ਚਿਤਾ ਜਲ ਰਹੀ ਹੈ ਉਹ ਕਿਤੇ ਪਾਣੀ ਦੇ ਵਿੱਚ ਵਹਿ ਕੇ ਚਲਾ ਜਾਵੇ, ਤਾਂ ਚਿਤਾ ਜਿਹੜੀ ਅੱਗ ਲੱਗੀ ਉਹ ਬੁੱਝ ਨਾ। ਇਸ ਤਰੀਕੇ ਦੇ ਨਾਲ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਪਰਿਵਾਰਕ ਮੈਂਬਰਾਂ ਦੇ ਵੱਲੋਂ ਜੱਦੋ ਜਹਿਦ ਲੱਗੀ ਹੋਈ ਹੈ, ਤਾਂ ਜੋ ਜਿਸ ਤਰੀਕੇ ਨਾਲ ਚਿਤਾ ਜਲ ਰਹੀ ਹੈ ਉਸ ਨੂੰ ਬੁੱਝਣ ਨਾ ਦਿੱਤਾ ਜਾਵੇ। ਤਾਂ ਸਾਰਾ ਪਰਿਵਾਰ ਉੱਥੇ ਮੌਕੇ ਤੇ ਇਕੱਠਾ ਹੋਇਆ। ਤਾਂ ਨਾਲ ਦੀ ਨਾਲ ਜੇਸੀਬੀ ਮੌਕੇ ਤੇ ਬੁਲਾਈ ਗਈ ਹੈ, ਤਾਂ ਜੋ ਉਸ ਤੇ ਕੰਧ ਕੀਤੀ ਜਾਵੇ। ਤਾਂ ਕੰਧ ਕਰਨ ਦੇ ਨਾਲ ਜਿਹੜੀ ਆ ਪਾਣੀ ਦਾ ਵਹਾਅ ਸੀਗਾ ਚਿਤਾ ਵੱਲ, ਉਸ ਨੂੰ ਦੂਸਰੀ ਦਿਸ਼ਾ ਵੱਲ ਜਿਹੜਾ ਆ ਮੋੜ ਦਿੱਤਾ ਆ। ਇੱਕ ਬੇਹੱਦ ਹੀ ਹੈਰਾਨ ਕਰ ਦੇਣ ਵਾਲੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿਸ ਨੂੰ ਦੇਖ ਕੇ ਤੁਸੀਂ ਵੀ ਹੈਰਾਨ ਹੋ ਜਾਵੋਗੇ, ਸੋਚਣ ਦੇ ਵਿੱਚ ਮਜਬੂਰ ਹੋ ਜਾਵੋਗੇ ਕਿ ਕਿਸ ਤਰੀਕੇ ਦੇ ਨਾਲ ਇੱਕ ਪਰਿਵਾਰ ਆਪਣੇ ਪਰਿਵਾਰਕ ਮੈਂਬਰਾਂ ਦੀ ਜਿਹੜੀ ਹੈ ਪਰਿਵਾਰਕ ਮੈਂਬਰਾਂ ਦੀ ਅੰਤਿਮ ਸੰਸਕਾਰ ਜਿਹੜਾ ਕਿਸ ਹਾਲਾਤਾਂ 'ਚ ਕਰ ਰਿਹਾ। ਤਾਂ ਇਹ ਤਸਵੀਰਾਂ ਜਿਹੜੀਆਂ hamirpur ਤੋਂ ਸਾਹਮਣੇ ਆਈਆਂ ਨੇ। ਲਗਾਤਾਰ ਜਿਸ ਤਰੀਕੇ ਦੇ ਨਾਲ ਸੂਬੇ ਭਰ 'ਚ ਬਰਸਾਤ ਹੋ ਰਹੀ ਹੈ।